ਹਾਂਜੀ ਚਾਚੀ ਜੀ, ਵੇਖ ਲਏ ਸੂਟ?
ਵੇਖ ਲਏ ਆ।
ਕਿੱਦਾਂ ਦੇ ਲੱਗੇ ਆ?
ਵਧੀਆ, ਜਿੱਦਾਂ ਦੇ ਮਰਜ਼ੀ ਲਿਆ ਲਿਆ ਦੇ, ਮੁੜ ਕੇ ਸਿਰ ਤੇਰੇ ਸਿਰ ਚੜ੍ਹਨਾ ਉਹਨਾਂ ਨੇ।
ਨਹੀਂ ਚੜ੍ਹਦੀਆਂ, ਤਨਖਾਹ ਮਿਲੀ ਤੇ ਮੈਂ ਕਿਹਾ ਚੱਲ ਲਿਆ ਦਿੰਨੇ ਆ, ਸਿਆਲ ਚੜ੍ਹਨ ਡਿਆ ਹੁਣ ਤੇ ਵਿਚਾਰੀਆਂ ਕਹਿਣ ਡੀਆਂ ਸੀ ਤੇ ਮੈਂ ਕਿਹਾ ਚੱਲ ਲਿਆ ਦਿੰਨੀ ਆ। ਨਾਲੇ ਉਹ ਠੀਕ ਜੀ ਨਹੀਂ ਤੇ ਮੈਂ ਚੱਲ ਦਵਾਈ ਵੀ ਲਿਆ ਦਿੰਨੀ ਆ।
ਲੈ ਚਾਚੀ, ਆਹ ਕੀ ਗੱਲ ਕੀਤੀ ਤੁਸੀਂ ਸਿਰ ਤੇ ਚੜ੍ਹਨ ਵਾਲੀ? ਜਿੱਥੇ ਪਿਆਰ ਹੋਵੇ ਤੇ ਨੋਕ ਜੋਕ ਵੀ ਹੁੰਦੀ ਰਹਿੰਦੀ ਆ। ਘਰ ਦੇ ਵਿੱਚ ਦੋ ਭਾਂਡੇ ਖੜਕਦੇ ਹੀ ਆ। ਇਹ ਕਿਹੜੀ ਗੱਲ ਤੁਸੀਂ ਕਰ ਦਿੱਤੀ ਕਿ ਸਿਰ ਤੇ ਚੜ੍ਹਦੇ ਆ? ਇਹੋ ਜਿਹੀ ਚਾਚੀ ਗੱਲਾਂ ਨਾ ਰੁੱਖੀਆਂ ਰੁੱਖੀਆਂ ਜਿਹੀਆਂ ਕਰਿਆ ਕਰੋ, ਇਹ ਨਹੀਂ ਚੰਗੀਆਂ ਲੱਗਦੀਆਂ ਹੈਗੀਆਂ। ਜੇ ਫਿਰ ਕੀ ਆ, ਜੇ ਅਸੀਂ ਨੋਕ ਜੋਕ ਮਾੜੀ ਮੋਟੀ ਹੋ ਹੀ ਜਾਂਦੀ ਸਾਡੀ, ਤੇ ਇਹ ਥੋੜਾ ਅਸੀਂ ਹਰ ਵੇਲੇ ਲੜਦੇ ਰਹੀਏ।
ਤੁਹਾਨੂੰ ਤਾਂ ਮੈਂ ਓਦਾਂ ਨੀ ਚੰਗੀ ਲੱਗਦੀ, ਮੈਂ ਤੇ ਆਪਣਾ ਸਮਝ ਕੇ ਆਉਣੀ ਆ ਘਰ।
ਨਹੀਂ ਨਹੀਂ ਚਾਚੀ, ਤੁਸੀਂ ਤੇ ਗੁੱਸਾ ਹੀ ਕਰ ਗਏ ਜੇ, ਮੈਂ ਤੇ ਓਦਾਂ ਹੀ ਕਹਿਣ ਡਈ ਹਾਂ।
ਚੱਲ ਗੁਰਮੀਤ, ਫੜ ਸੂਟ ਤੇ ਚੱਲ ਅੰਦਰ, ਐਵੇਂ ਨੋਕਾ ਟੋਕੀ ਕਰੀ ਜਾਂਦੇ ਆ। ਚੱਲ ਚੁੱਕ ਤੇ ਅੰਦਰ ਲੈ ਜਾ ਤੇ ਜਾ ਵੇਖ ਉਹ ਸੋਨੀ ਨੇ ਚਾਹ ਬਣਾਈ ਕਿ ਨਹੀਂ ਤੇ ਚਾਚੀ ਨੂੰ ਵੀ ਪਿਆ ਲੋ।
ਠੀਕ, ਲੈ ਕੇ ਆਉਣੇ ਚਾਹ ਵਧੀਆ ਜੀ।
ਆਹੋ।
ਵੇਖ ਲਾ, ਕਹਿ ਕੇ ਮੈਨੂੰ ਦਵਾਈ ਵੱਲੋਂ ਗਈਆਂ ਸੀ ਤੇ ਲੈ ਕੇ ਸੂਟ ਆਈਆਂ। ਚੱਲ ਜੇ ਲਿਆਂਦਾ ਸੂਟ ਤੇ ਸੋਹਣਾ ਲੈ ਕੇ ਆਈਆਂ, ਇੱਕੋ ਜਿਹੇ ਲਿਆ ਕੇ ਦਿੱਤੇ ਆ। ਹੁਣ ਨੀ ਮੇਰਾ ਗੁੱਸਾ ਹੈਗਾ ਇਹਨਾਂ ਦੇ ਨਾਲ ਕੋਈ ਵੀ। ਹੁਣ ਤੇ ਮੈਂ ਏਦਾਂ ਕਰਨਾ ਕਿ ਇਹਨੂੰ ਫਟਾਫਟ ਕੈਂਚੀ ਮਾਰ ਕੇ ਕੱਟ ਲੈਣਾ ਤੇ ਰਮਾਨ ਦੇ ਨਾਲ ਸੀ ਕੇ ਪਾ ਕੇ ਤੇ ਆਪਣੇ ਪਿੰਡ ਜਾਵਾਂਗੇ। ਪੁੱਛਾਂਗੇ ਦੀਦੀ ਨੂੰ ਕਿ ਪੇਕੇ ਜਾਣਾ ਮੈਂ, ਮੈਨੂੰ ਜਾ ਲੈਣ ਦੋ। ਜੇ ਜਾਣ ਦਊਗੀ ਤੇ ਫੇਰ ਹੀ ਆ। ਚੱਲ ਆਪਣੀਆਂ ਤਿਆਰੀਆਂ ਤੇ ਕਰਦੇ ਆ ਨਾ, ਜਾਣ ਦਊਗੀ ਠੀਕ ਆ। ਚਾਹ ਦੇਵਾਂ ਪਹਿਲਾਂ ਬਣਾ ਕੇ।
ਵੇਖਾਂ ਹੈ ਕਿੱਦਾਂ ਮਗਰੇ ਪੈਲਾਂ ਪਾਉਂਦੀ ਆ ਗਈ ਚਾਚੀ, ਜਿੱਦਾਂ ਸਬਰ ਹੀ ਨਹੀਂ ਹੋਇਆ ਹੈਂ। ਨਾਲ ਹੀ ਸੂਟ ਵੇਖ ਕੇ ਤੇ ਨਾਲ ਹੀ ਮੱਚ ਗਈ ਹੋਣੀ ਆ। ਹੈਂ, ਇਹਨੂੰ ਤੇ ਇਹ ਹੀ ਆ ਕਿ ਬਸ ਅਸੀਂ ਲਾਉਣੇ ਪਾਉਂਦੇ ਆ, ਹੋਰ ਤਾਂ ਕੋਈ ਲਾਵੇ ਪਾਵੇ ਹੀ ਨਾ।
ਬੜੀ ਚਲਾਕ ਨਿਕਲੀ ਤੂੰ ਸੋਹਣੀਆ।
ਕਿਉਂ, ਕੀ ਹੋਇਆ?
ਹੈਂ? ਤੂੰ ਬੜਾ ਬਹਾਨਾ ਮਾਰ ਕੇ ਤੂੰ ਦੀਦੀ ਦੇ ਨਾਲ ਤੂੰ ਚੱਲ ਗਈ ਆ, ਤੂੰ ਦੱਸ ਕੇ ਵੀ ਨਹੀਂ ਗਈ ਕਿ ਮੈਂ ਸੂਟ ਲੈਣ ਚੱਲੀ ਆ। ਮੈਨੂੰ ਤੇ ਤੁਸੀਂ ਕਹਿੰਦੀਆਂ ਦਵਾਈ ਲੈਣ ਚੱਲੀ ਆ ਜੇ।
ਹਾਏ ਨਹੀਂ। ਹਾਏ ਨਹੀਂ, ਪੀੜ ਤੇ ਮੇਰੇ ਸੱਚੀ ਹੁੰਦੀ ਸੀ ਅੱਖੀ, ਹਜੇ ਵੀ ਹੁੰਦੀ ਆ।
ਹੂੰ। ਪਤਾ ਮੈਨੂੰ ਤੇਰੇ ਜਿਹੜੇ ਵੱਖੀ ਪੀੜ ਹੋਣ ਡਈ ਨਾ, ਮੈਂ ਤੈਨੂੰ ਜਾਣਨੀ ਆ ਤੈਨੂੰ, ਤੂੰ ਚਲਾਕ ਤੇ ਬੜੀ ਬਣਦੀ ਆ।
ਹਾਏ ਨਹੀਂ। ਨਾ, ਸੱਚੀ ਅੱਖੀ ਪੀੜ ਹੁੰਦੀ, ਕੀ ਦੱਸਾਂ।
ਹੂੰ।
ਮੈਨੂੰ ਤੇ ਉਹਦੀ ਉਹਦੀ ਪਈ ਆ। ਵੇਖ, ਅਜੇ ਆਪਾਂ ਮੋਪੜ ਤੋਂ ਉਤਰੇ ਆ ਤੇ ਪਤਾ ਨਹੀਂ ਪਹਿਲਾਂ ਪਾਉਂਦੀ ਮਗਰੇ ਆ ਗਈ ਆ। ਹੈਂ?
ਤੂੰ ਉਹਦੀ ਤੇ ਗੱਲ ਛੱਡ, ਤੂੰ ਮੇਰੇ ਨਾਲ ਗੱਲ ਕਰ। ਤੂੰ ਦੀਦੀ ਦੀ ਤੇ ਬੜੀ ਤੂੰ ਡਈ ਐ ਬਣੀ ਉਹਦੇ ਮਗਰ ਮਗਰ। ਹੁਣ ਤੂੰ ਜਠਾਣੀ ਦਰਾਣੀ ਨੇ ਕੰਮ ਆਉਣਾ ਵਾ, ਤੇਰੇ ਕੰਮ ਮੈਂ ਹੀ ਆਉਣਾ। ਉਹਦੇ ਤੇ ਕੀ ਪਤਾ 2 ਮਿੰਟਾਂ ਚ ਕੀ ਉਹ ਰੰਗ ਬਦਲ ਲੈਂਦੀ ਆ, ਕੰਮ ਤੈਨੂੰ ਮੈਂ ਹੀ ਆਉਣਾ ਵਾ।
ਤੇ ਮੈਂ ਕਦੋਂ ਕਿਹਾ ਵਾ ਕਿ ਮੇਰੇ ਤੁਸੀਂ ਕੰਮ ਨਹੀਂ ਆਉਣਾ? ਮੈਨੂੰ ਪਤਾ ਵਾ ਭੈਣ ਜੀ ਤੁਸੀਂ ਮੇਰੇ ਕੰਮ ਆਉਣਾ।
ਆ ਤੇ ਫੇਰ ਬੜਾ ਤੂੰ ਵੱਖੀ ਮਾਰ ਕੇ ਆਇਆ, ਮੇਰੇ ਵੱਖੀ ਪੀੜ ਹੁੰਦੀ ਤੇ ਦੌੜ ਗਈ ਨਾਲ ਬਹਿ ਕੇ।
ਹੂੰ। ਤੇ ਨਾਲੇ ਮੈਂ ਦਵਾਈ ਲੈ ਕੇ ਆਈ ਆਪਣੀ, ਤੇ ਨਾਲੇ ਮੈਂ ਤੁਹਾਡੇ ਚ
ਹੈਂ? ਸਾਰਾ ਕੰਮ ਤੂੰ ਮੇਰੇ ਸਿਰ ਤੇ ਸੁੱਟ ਗਈ। ਦੀਦੀ ਆਹ ਕਰ ਲਈ, ਦੀਦੀ ਜੋ ਕਰ ਲਈ, ਉਹ ਵੀ ਮਾਰ ਕੇ ਆਰਡਰ ਮੇਰੇ ਤੇ ਚੱਲ ਗਈ। ਤੇ ਚਾਰ ਚੁਫੇਰੇ ਤੁਸੀਂ ਦੋਵੇਂ ਜਣੀਆਂ ਚੰਗੀਆਂ।
ਤੇ ਮੈਂ ਤੁਹਾਡੇ ਜੋਗਾ ਵੀ ਵਧੀਆ ਸੂਟ ਲੈ ਕੇ ਆਈ ਆਂ, ਉਹ ਵੀ ਇੱਕੋ ਜਿਹੇ ਲੈ ਕੇ ਆਈ ਆਂ ਵਾ। ਮੈਂ ਕਿਹਾ
ਇਹ ਤੇ ਤੂੰ ਚੰਗਾ ਕੀਤਾ ਕਿ ਸੂਟ, ਜੇ ਨਾ ਤੂੰ ਸੂਟ ਮੇਰਾ ਓਦਾਂ ਦਾ ਲੈ ਕੇ ਆਉਂਦੀ ਨਾ, ਤੇ ਫਿਰ ਤੈਨੂੰ ਮੈਂ ਦੱਸਣਾ ਸੀ, ਬੋਲਣਾ ਹੀ ਨਹੀਂ ਤੇਰੇ ਨਾਲ ਮੈਂ।
ਮੈਂ ਕਿਹਾ ਜੇ ਆਪਾਂ ਇੱਕੋ ਜਿਹੇ ਸੂਟ ਪਾਵਾਂਗੇ ਨਾ, ਚਾਚੀ ਨੇ ਤੇ ਹੋਰ ਸੜ ਮਚਣਾ।
ਇਹ ਤੇ ਮੱਚਦੀ ਰਹਿੰਦੀ, ਇਹਦੀ ਕਿਹੜੀ ਗੱਲ ਵਾ, ਇਹਦੀ ਤੇ ਤੂੰ ਛੱਡ।
ਵੇਖਿਆ, ਮੈਂ ਲਿਫਾਫਾ ਹੀ ਸਾਈਡ ਤੇ ਰੱਖਿਆ, ਕੀ ਲੁਕਾ ਲਿਆ? ਹਾਂ।
ਚਾਹ ਦੇ ਹੁਣ ਵਧੀਆ ਜਿਹੀ ਬਣਾ ਕੇ।
ਚਾਹ ਹੁਣ ਵੀ ਰਿੱਝੇਗੀ ਤੇ ਫੇਰ ਹੀ ਆ।
ਤੂੰ ਕੋਈ ਨੀ ਗਾੜੀ ਜੇ ਮੇਰੇ ਨਾਲ ਏਦਾਂ ਕੀਤਾ ਨਾ, ਚਲਾਕੀਆਂ ਜਿਹੀਆਂ ਵਿਖਾਈਆਂ, ਤੇ ਫੇਰ ਵੇਖੀਂ ਮੈਂ ਵੀ
ਵੇਖੋ। ਮਾਫੀ ਦੇ ਦੋ, ਮੈਂ ਤੇ ਦਵਾਈ ਲੈਣ ਗਈ ਤੇ ਦੀਦੀ ਕਹਿੰਦੀ ਚੱਲ ਸੂਟ ਵੀ ਪਸੰਦ ਕਰ ਹੀ ਲਾ।
ਫੇਰ ਵੇਖੀਂ ਮੈਂ ਵੀ ਆਪਣੀਆਂ ਕਿੱਦਾਂ ਤੈਨੂੰ ਚਲਾਕੀਆਂ ਵਿਖਾਲਦੀ। ਹਾਂ।
ਹਾਏ ਨੀ ਮੇਰੀ ਭੈਣ ਰੁੱਸ ਗਈ ਆ।
ਰੁੱਸਣਾ ਨਹੀਂ ਆ।
ਸੱਚੀ?
ਹੋਰ।
ਹਾਏ ਹਾਏ।
ਕਰਕੇ ਪਤਾ ਦੀਦੀ ਨੇ ਤੇ ਮੰਨ ਹੀ ਜਾਣਾ ਵਾ।
ਚੱਲ ਮੇਰੀ ਗੱਲ ਸੁਣ, ਉਹਨੂੰ ਚਾਹ ਪਿਆਈਏ ਤੇ ਕੱਢੀਏ ਪਹਿਲਾਂ ਉਹਨੂੰ, ਹੋਰ ਫੇਰ ਗੱਲਾਂ ਦੱਸਾਂਗੇ।
ਬਣਾ, ਮੈਂ ਨਹੀਂ ਬਣਾਉਣੀ, ਮੈਂ ਸਵੇਰ ਦੀ ਲੱਗੀ, ਮੈਂ ਲੱਗੀ ਬਾਹਰ ਬਹਿਣ ਉਹਨਾਂ ਲਾਗੇ।
ਗੱਲ ਤੇ ਸੁਣੋ, ਉੱਥੇ ਸੂਟ ਸੀ ਇੱਕ ਬੜਾ ਹੈਵੀ ਸੀ, ਉਹਨੂੰ ਨਹੀਂ ਹੱਥ ਪਾਉਣ ਦਿੱਤਾ।
ਤਾਂ ਮੇਰੇ ਵਾਸਤੇ ਲੈ ਆਉਂਦੀ।
ਮੇਰੀ ਵਾਸਤੇ ਲੈ ਆਉਂਦੀ, ਉਹਨੇ ਮੈਨੂੰ ਨਹੀਂ ਲੈਣ ਦਿੱਤਾ ਅਗਲੀ ਨੇ। ਤੁਹਾਨੂੰ ਪਤਾ ਤੇ ਹੈ, ਸੂਟ ਤੇ ਲਿਆ ਕੇ ਦਿੱਤੇ, ਪਰ ਮਨ ਚ ਖੋਟ ਹੀ ਰੱਖੀ ਆ।
ਕਿਉਂ?
ਨਾ, ਉਹ ਬੜਾ ਵਧੀਆ ਸੀ, ਬਹੁਤ ਹੈਵੀ ਸੂਟ ਸੀ, ਪਰ ਥੋੜਾ ਮਹਿੰਗਾ ਸੀ। ਕਹਿੰਦੀ ਨਾ, ਭਾਈ ਨੂੰ ਅਗਲੇ ਨੇ ਪਹਿਲਾਂ ਹੀ ਕਹਿ ਤਾ।
ਤੇ ਫਿਰ ਕੀ,
ਇੰਨੇ ਤੱਕ ਹੀ ਵਿਖਾਵੀਂ।
ਇੰਨੇ ਚਿਰਾਂ ਬਾਅਦ ਲੈ ਕੇ ਦਿੱਤਾ ਸੂਟ, ਤੇ ਫਿਰ ਕੀ ਜੇ ਮਾਸਾ ਮਹਿੰਗਾ ਲੈ
ਭਾਈ ਨੂੰ ਪਹਿਲਾਂ ਹੀ ਕਹਿ ਤਾ ਵੀ ਇੰਨੇ ਤੱਕ ਹੀ ਸੂਟ ਵਿਖਾਵੀਂ। ਉੱਥੇ ਮੈਂ ਕੀ ਕਰਦੀ? ਨਾ ਮੈਂ ਕੁਛ ਦੁਕਾਨ ਤੇ ਬੋਲਣ ਜੋਗੀ ਤੇ ਨਾ ਮੈਂ ਕੁਛ ਹੋਰ। ਫੇਰ ਮੈਂ ਕੀ ਕਰਦੀ?
ਮੰਮੀ ਸਾਡੀ ਵੀ ਨਹੀਂ ਕੁਛ ਕਹਿੰਦੀ ਕਿ ਤੂੰ ਕੁੜੀਆਂ ਨੂੰ ਚੰਗੇ ਸੂਟ ਲੈ ਦੇ।
ਮਾਂ ਨੇ ਧੀ ਦੀ ਬਣਨਾ ਤੇ ਧੀ ਨੇ ਮਾਂ ਦੀ ਬਣਨਾ। ਅਕਸਰ ਕੀ ਪਤਾ ਜਾਣ ਲੱਗੇ ਨੂੰ ਪਹਿਲਾਂ ਨਹੀਂ ਕਹਿ ਤਾ ਵੀ ਇੰਨੇ ਤੱਕ ਹੀ ਲੈ ਕੇ ਦਵੀਂ। ਚੱਲ ਕੋਈ ਨਹੀਂ, ਸਾਨੂੰ ਤੇ ਮਿਲ ਹੀ ਗਏ ਆ, ਹਨਾ? ਹੁਣ ਅਸੀਂ ਹੁਣ ਸਲਾਹਾਂ ਕਰੀਏ ਪਿੰਡ ਜਾਣ ਦੀਆਂ।
ਮੈਂ ਤੇ ਆ ਕਹਿਣ ਡਈ, ਮੈਂ ਤੇ ਸੀਣ ਲੱਗੀ ਆਂ ਆਪਣਾ ਕੱਟ ਕੇ, ਹੁਣ ਕਰ ਸਾਰਾ ਕੰਮ ਰਾਤ ਦਾ ਕਰ, ਮੈਂ ਨਹੀਂ ਰੋਟੀ ਰਾਟੀ ਬਣਾਉਣੀ।
ਮੈਨੂੰ ਨਹੀਂ ਪਤਾ ਪੁਤਾ, ਚਾਹ ਬਣਾ ਕੇ ਤੁਹਾਨੂੰ ਵਧੀਆ ਪਿਆਉਣ
ਮੈਂ ਸਵੇਰ ਦਾ ਸਿਆਣੀ ਨਾ ਬਣ, ਮੈਂ ਲੱਗੀ ਆਂ ਆਪਣਾ ਸੂਟ ਕੱਟ ਕੇ ਸੀਣ ਤੇ ਫਿਰ ਮੈਂ ਉਹਨੂੰ ਪੁੱਛਣਾ ਦੀਦੀ ਨੂੰ ਕਿ ਮੈਂ ਪੇਕੇ ਜਾਣਾ ਵਾ।
ਪਹਿਲਾਂ ਮੈਨੂੰ ਹੋ ਆਣ ਦੋ, ਮੇਰੀ ਗੱਲ ਸੁਣ ਲਓ, ਹੁਣ ਲੜਾਈ ਨਾ ਪਾਇਓ ਗੱਲ ਦੇ ਵਿੱਚ, ਪਹਿਲਾਂ ਮੈਂ ਜਾਣਾ ਵਾ।
ਤੂੰ ਲੜਾਈ ਪਾ ਹੀ ਲੈ, ਪਾ ਹੀ ਲੈ ਅੱਜ ਲੜਾਈ ਮੇਰੇ ਨਾਲ।
ਮੇਰੀ ਗੱਲ ਸੁਣ ਲਓ, ਮੈਂ ਜਾਣਾ ਜੇ, ਹੁਣ ਨਾ ਪਾਇਓ ਲੜਾਈ
ਮੈਂ ਜਾਣਾ ਜੇ, ਮੈਂ ਸੂਟ ਕੱਟ ਕੇ ਆਪਣਾ ਲੱਗੀ ਆਂ ਸੀਣ ਤੇ ਮੈਂ ਜਾਣਾ ਪੇਕੇ ਆਪਣੇ, ਬੜਾ ਚਿਰ ਹੋ ਗਿਆ। ਹਰ ਵੇਲੇ ਤੇਰੀਆਂ ਨਹੀਂ ਮੰਨਣੀਆਂ ਮੈਂ, ਕਿ ਤੇਰੀਆਂ ਮੈਂ ਮੰਨਾਂ ਤੇ ਤੂੰ ਬਹਾਨੇ ਜੇ ਮਾਰ ਕੇ ਉੱਧਰ ਨੂੰ ਖਿਸਕ ਜਾ ਉੱਧਰ ਨੂੰ।
ਦੀਦੀ, ਮੇਰੀ ਗੱਲ ਸੁਣ ਲਓ, ਹੁਣ ਲੜਾਈ ਨਾ ਘਰ ਚ ਹੁਣ ਤੁਸੀਂ ਨਾ ਪਾ ਦਿਓ ਕਿਤੇ।
ਤੂੰ ਨਾ ਪਾ ਕੇ ਬਹਿ ਜੀਂ ਲੜਾਈ ਮੇਰੇ ਨਾਲ, ਚੁੱਪ ਕਰਕੇ ਬੰਦਿਆਂ ਵਾਂਗੂ ਕੰਮ ਕਰ।
ਮੈਂ ਤੁਹਾਨੂੰ ਕਹਿ ਤਾ ਨਾ, ਮੈਨੂੰ ਜਾਣ ਦਿਓ ਪਹਿਲਾਂ, ਮੈਂ ਪਹਿਲਾਂ ਦੀ ਗੱਲ ਕੀਤੀ ਆ।
ਮੈਂ ਸਵੇਰ ਦੀ ਖੱਪ ਗਈ ਆਂ, ਮੈਂ ਹੁਣ ਕੁਛ ਨਹੀਂ ਕਰਨਾ, ਹੁਣ ਮੈਂ ਲੱਗੀ ਆਂ ਆਪਣਾ ਸੂਟ ਕੱਟਣ, ਫਿਰ ਮੈਂ ਪੇਕੇ ਜਾਣਾ।
ਮੈਂ ਵੀ ਨਹੀਂ ਚਾਹ ਦੇਣੀ ਤੁਹਾਨੂੰ।
ਨਾ।
ਕਿੱਡੇ ਚਲਾਕ ਐ, ਦੱਸ ਹੈ ਗੱਲ ਕਰਨ ਵਾਲੀ। ਪਹਿਲਾਂ ਮੈਂ ਗੱਲ ਛੇੜੀ ਪੇਕੇ ਜਾਣ ਦੀ, ਹੁਣ ਡੋਲ ਹੀ ਮੜਕੜੇ ਇਹ ਤਿਆਰ ਹੋ ਗਏ ਆ। ਕੋਈ ਨਹੀਂ ਆ, ਨਿੱਕੀਆਂ ਦਾ ਵੀ ਕੋਈ ਹਾਲ ਨਹੀਂ ਆ, ਚੱਲਦੀ ਨਹੀਂ ਇੱਥੇ ਕਿਸੇ ਦੇ ਅਗਾੜੀ ਵੀ। ਕੋਈ ਨਹੀਂ, ਚੱਲ ਜਾਓ। ਸੈਨ ਕਿਹੜਾ ਗਾੜੀ ਮੇਰੇ ਚੱਲਣੇ ਤੇ ਜਾਂ ਮੰਮੀ ਦੇ ਚੱਲਣੇ ਜਾਂ ਇਹਨਾਂ ਦੇ, ਸੈਨ ਤੇ ਉਹ ਮਹਾਰਾਣੀ ਦੇ ਚੱਲਣੇ ਆ। ਵੇਖਦੀ ਆ ਤੁਹਾਨੂੰ ਕਿੱਦਾਂ ਜਾਂਦੇ ਆ। ਮੈਂ ਵੀ ਨਹੀਂ ਜਾਣ ਦੇਣਾ, ਮੈਂ ਵੀ ਇੱਕ ਦੇ ਦੋ ਹੀ ਕਹਿਣੇ ਦੀਦੀ ਨੂੰ।
ਵੇਖ ਇਹਨਾਂ ਨੇ ਕਿੱਦਾਂ ਤਮਾਸ਼ਾ ਲਾਇਆ, ਕੋਈ ਬੈਠਾ ਖਲੋਤਾ ਵੀ ਨਹੀਂ ਵੇਂਹਦੀਆਂ ਵੀ। ਸੂਟ ਕੀ ਲਿਆ ਤੇ ਕਿੱਦਾਂ ਇਹਨਾਂ ਨੂੰ ਅੱਗ ਲੱਗ ਗਈ, ਪਤਾ ਨਹੀਂ ਕੀ ਹੋਇਆ ਈ। ਹੁਣ ਮੈਂ ਜਾ ਕੇ ਕਿੱਦਾਂ ਵੇਖਾਂ, ਇੱਕ ਤੇ ਆਹ ਬੈਠੀ ਆਣ ਕੇ, ਇਹਨੇ ਪਤਾ ਨਹੀਂ ਕਦੋਂ ਨੂੰ ਜਾਣਾ ਵਾ।
ਨੀ ਕਮਲ।
ਹਾਂ ਚਾਚੀ।
ਉਹ ਵੇਖ ਲਾ ਅੰਦਰ ਜਾ ਕੇ ਕੀ ਬਣਦਾ, ਇੰਨਾ ਰੌਲਾ ਪੈਂਦਾ, ਕਿਤੇ ਗੁੱਤੋ ਗੁੱਤੀ ਨਾ ਹੋਈਆਂ ਹੋਣ ਅੰਦਰ।
ਉਹ ਨਹੀਂ ਚਾਚੀ, ਤੈਨੂੰ ਤਾਂ ਪਤਾ ਹੀ ਸੋਨੀ ਦੀ ਆਵਾਜ਼ ਤੁਹਾਡੇ ਘਰ ਤੱਕ ਚੱਲ ਜਾਂਦੀ ਆ। ਓਦਾਂ ਡਈਆਂ ਹੋਣੀਆਂ ਅੰਦਰ, ਖੁਸ਼ ਹੋ ਗਈਆਂ ਵੀ ਸੂਟ ਮਿਲ ਗਏ ਆ। ਕੁਝ ਨਹੀਂ ਹੋਇਆ ਉਹਨਾਂ ਨੂੰ।
ਮੈਨੂੰ ਤਾਂ ਏਦਾਂ ਲੱਗਣ ਡਿਆ ਜਿੱਦਾਂ ਲੜਨ ਡੀਆਂ ਹੁੰਦੀਆਂ।
ਚਾਚੀ, ਤੈਨੂੰ ਸੁਪਨੇ ਆਉਂਦੇ ਰਹਿੰਦੇ ਲੜਾਈ ਦੇ। ਲੜਾਈ ਭਾਵੇਂ ਚੌਥੇ ਘਰ ਹੋਣ ਡਈ ਹੋਵੇ ਤੇ ਤੂੰ ਸਾਡੇ ਘਰ ਹੀ ਸਮਝਿਆ ਕਰ। ਸਾਡੇ ਘਰ ਕੁਛ ਨਹੀਂ ਆ ਜਾਂਦਾ, ਓਦਾਂ ਉਹ ਡਈਆਂ ਅੰਦਰ।
ਹੱਦ ਹੋ ਗਈ ਆ। ਚੰਗਾ ਭੈਣ ਜੀ, ਮੈਂ ਚੱਲਦੀ ਆ ਹੁਣ। ਚਾਹ ਪਤਾ ਨਹੀਂ ਇਹਨਾਂ ਦੀ ਕਦੋਂ ਕੁ ਆਉਣੀ ਹੈਗੀ।
ਗੁਰਮੀਤ ਪੁੱਤ, ਚਾਹ ਲੈ ਆਓ, ਚਾਚੀ ਤੁਹਾਡੀ ਕਾਹਲੀ ਪੈ ਗਈ ਆ।
ਚਲ ਚਾਚੀ ਬੈਠੋ 2 ਮਿੰਟ, ਮੈਂ ਵੇਖ ਕੇ ਆਉਣੀ ਚਾਹ ਬਣਾਉਂਦੀਆਂ ਵਾ, ਕੀ ਕਰਨ ਡੀਆਂ ਵਾ। ਬਹੋ ਤੁਸੀਂ 2 ਮਿੰਟ।
ਜਾ ਛੇਤੀ ਲੈ ਆ ਚਾਹ, ਕਾਹਲੀ।
ਚਾਹ ਫੜਾਓ ਹਾਂ, ਬਾਹਰ ਬਣਾਤੀ ਮੈਂ।
ਮੈਂ ਨਹੀਂ ਜਾਣਾ। ਫੜਾਇਆ, ਤੂੰ ਕਿਹੜਾ ਘੁੰਡ ਕੱਢਣਾ ਵਾ? ਫੜਾਇਆ।
ਆਹੋ, ਘੁੰਡ ਕਢਾ ਦਿੰਦੀ ਤੁਹਾਨੂੰ। ਤੇ ਕਾਹਦਾ ਰੌਲਾ ਪਾਇਆ ਤੁਸੀਂ? ਸ਼ਰਮ ਜਿਹਾ ਕਰ ਲਿਆ ਕਰੋ ਕੁਝ। ਬਗਾਨੀ ਆਣ ਕੇ ਬੈਠੀ ਸ਼ਰੀਕਣੀ, ਹੈਂ? ਕਿੰਨਾ ਕਾਵਾਂ ਰੌਲੀ ਪਾਇਆ, ਇੰਨਾ ਤੇ ਕੋਈ ਨਿਆਣਾ ਵੀ ਨਹੀਂ ਪਾਉਂਦੇ। ਕੀ ਰੌਲਾ ਪਾਇਆ ਸੀ?
ਆਹੋ ਡਈ ਮੇਰੇ ਨਾਲ ਰੌਲਾ ਪਾਉਣ।
ਦੀਦੀ, ਤੁਹਾਨੂੰ ਮੇਰੇ ਕੱਲੇ ਦੀ ਆਵਾਜ਼ ਆਈ ਆ? ਇਹਨਾਂ ਦੀ
ਮੈਨੂੰ ਤਾਂ ਤੁਹਾਡੀ ਦੋਵਾਂ ਦੀ ਆਉਣ ਡਈ ਸੀ। ਇੰਨਾ ਰੌਲਾ, ਇਹਨੇ ਤੇ ਵੇਖਿਆ ਨਿਆਣੇ ਵੀ ਘਰ ਹੋਣ ਤੇ ਉਹ ਵੀ ਨਹੀਂ ਪਤਾ ਲੱਗਦਾ ਵੀ ਨਿਆਣੇ ਹੈਗੇ ਘਰ ਕਿ ਨਹੀਂ।
ਬਸ ਉਤੋਂ ਹੀ ਕਹਿੰਦੇ ਸੂਟ ਲੈਣ ਮੈਨੂੰ ਕਿਉਂ ਨਹੀਂ ਨਾਲ ਖੜਿਆ?
ਉਹ ਤੇ ਤੁਹਾਨੂੰ ਮੈਂ ਬਾਅਦ ਚ ਤੁਹਾਡੇ ਪੱਠੇ ਪਾਉਣੀ ਤੈਨੂੰ ਦੋਵਾਂ ਨੂੰ ਹੀ। ਇਹਨੂੰ ਚਾਹ ਪਿਆਲ ਕੇ ਤੇ ਉਹਨੂੰ ਤਾਂ ਪਹਿਲਾਂ ਕੱਢੋ ਹਾਂ। ਤੁਹਾਨੂੰ ਤੇ ਮੈਂ ਬਾਅਦ ਚ ਦੱਸਦੀ ਆ। ਮੈਂ ਹੁਣ ਕੁਝ ਨਹੀਂ ਸੁਣਨੀ। ਚੱਲ ਫੜ ਫੜ, ਮੈਂ ਕੁਝ ਨਹੀਂ ਸੁਣਨੀ, ਉਹਨੂੰ ਜਾ ਲੈਣ ਦੇ, ਉਹਨੇ 10 ਘਰ ਹੀ ਜਾਣਾ, ਉਹ ਦੱਸਣਾ ਵਾ। ਚਲੋ ਚਲੋ ਉੱਠ। ਚਲੋ ਚਾਹ, ਇੱਕ ਜਣੀ ਉੱਠ ਜਾਓ ਹੁਣ ਤੇ ਬੰਦਾ ਬਣ ਕੇ ਉਹਨੂੰ ਚਾਹ ਪਿਆਲ ਦੋ। ਤੁਹਾਡੀ ਤੇ ਖਾਤਰਦਾਰੀ ਮੈਂ ਬਾਅਦ ਚ ਕਰਦੀ ਆ, ਉਹਨੂੰ ਜਾ ਲੈਣ ਦੋ ਵੀ।
ਦੀਦੀ, ਬਸ ਮੈਂ ਇੰਨਾ ਕਿਹਾ ਸੀ ਕਿ ਜਾ ਸੋਹਣੀਏ।
ਮੈਂ ਆਖਿਆ ਨਾ, ਉਹਨੂੰ ਪਹਿਲਾਂ ਚਾਹ ਪਿਆਲ ਕੇ ਤੇ ਉਹਨੂੰ ਕੱਢੋ।
ਮੈਂ ਲਿਆਉਣੀ ਆ ਚਾਹ।
ਚੱਲ ਚੱਲ। ਕਿੱਡਾ ਇਹਨਾਂ ਨੇ ਕਾਵਾਂ ਰੌਲੀ ਪਾਈ ਆ, 2 ਮਿੰਟ ਨਹੀਂ ਹੋਏ ਅੰਦਰ ਆਈਆਂ। ਪਤਾ ਇੱਕ ਤੇ ਉਹ ਜਦੋਂ ਘਰ ਆ ਜਾਂਦੀ, ਪਤਾ ਨਹੀਂ ਸਾਡੇ ਘਰ 'ਚ ਕੀ ਆ ਜਾਂਦਾ ਵਾ।
ਇੱਕ ਤੇ ਆਹ ਚਾਚੀ ਵੀ ਆ ਜਾਂਦੀ ਆ, ਸਾਡੇ ਘਰ ਕਲੇਸ਼ ਹੀ ਪੈ ਜਾਂਦਾ ਵਾ। ਉਹੋ ਜਿਹੀ ਚਾਚੀ ਸੂਹਾਂ ਲੈਣ ਆ ਜਾਂਦੀ ਆ, ਤੇ ਉਹੋ ਜਿਹੀ ਸਾਡੀ ਨਨਾਣ ਜਿਹੜੀ ਮਗਰ ਲੱਗ ਕੇ ਬੋਲਣ ਲੱਗ ਪੈਂਦੀ।
ਹਾਏ ਹਾਏ, ਕੀ ਬਣੂ ਸਾਡੇ ਘਰ ਦਾ? ਜੇ ਤੇ ਕਿਤੇ ਮੈਂ ਘਰ 'ਚ ਨਾ ਹੋਵਾਂ, ਇਹ ਤੇ ਘਰ ਦਾ ਸਾਡੇ ਦਾ ਬਾਜ ਕੱਢ ਦੇਣੇ ਵੀ। ਕੀ ਬਣੂਗਾ? ਇਹ ਤੇ ਨਿਆਣੀਆਂ ਬਣੀਆਂ ਵਾ। ਗੁਰਮੀਤ, ਆ ਚੁੱਕ ਭਾਂਡੇ ਤੇ ਚੱਲ ਅੰਦਰ।
ਚਾਚੀ ਜੀ, ਤੁਸੀਂ ਵੀ ਕਿਤੇ ਨੌਵਾਂ ਨੂੰ ਲੈ ਆਇਆ ਕਰੋ, ਬਾਹਰ ਕੱਢ ਲਿਆ ਕਰੋ ਉਹਨਾਂ ਨੂੰ, ਗਲੀਆਂ ਹੀ ਨਾ ਭੁੱਲ ਜਾਣ ਕਿਤੇ ਤਾਈ ਦੇ ਘਰ ਦੀਆਂ।
ਉਹ ਨਿਕਲਦੀਆਂ ਹੀ ਨਹੀਂ ਘਰੋਂ, ਬਥੇਰਾ ਮੈਂ ਤੇ ਆਖ ਦਿੰਦੀ ਆ ਜਾਓ ਤੁਸੀਂ ਵੀ ਫਿਰ ਤੁਰ ਆਈਏ, ਤੇ ਉਹ ਆਉਂਦੀਆਂ ਹੀ ਨਹੀਂ ਗੀਆਂ। ਹਾਂ।
ਕਿਤੇ ਲੈ ਆਇਓ ਉਹਨਾਂ ਨੂੰ ਵੀ, ਫੇਰਾ ਪਵਾ ਦਿਓ ਇੱਧਰ ਦਾ।
ਕੋਈ ਨੀ।
ਜਦੋਂ ਦੀਆਂ ਵਿਆਹੀਆਂ ਕਿਤੇ ਉਦੋਂ ਦੀਆਂ ਹੀ ਆਈਆਂ ਹੀ, ਜੇ ਕਿਤੇ ਸੱਦੀਆਂ ਸੀ।
ਕੋਈ ਨਹੀਂ, ਕਿਤੇ ਕਰੋ ਕੋਈ ਪ੍ਰੋਗਰਾਮ, ਫਿਰ ਲਿਆਵਾਂਗੇ।
ਹਾਂ, ਪ੍ਰੋਗਰਾਮ ਕਰਾਂਗੇ ਤੇ ਫੇਰ ਆਉਣਗੀਆਂ, ਓਦਾਂ ਨਹੀਂ ਆਉਣੀਆਂ ਵੀ।
ਤੇ ਸਾਡੀਆਂ ਹੀ ਵਿਹਲੀਆਂ ਹੀ ਤੁਰੀਆਂ ਰਹਿੰਦੀਆਂ, ਇਹ ਨਹੀਂ ਲਿਆਉਂਦੀ ਹੁੰਦੀ। ਇਹਨੂੰ ਆ ਕਿਤੇ ਸਿਖਾਲਣਾ ਦੇ ਮੇਰੀਆਂ ਨੌਵਾਂ ਨੂੰ ਕੋਈ।
ਅਸੀਂ ਨਹੀਂ ਸਿਖਾਉਂਦੇ ਵੀ। ਕੋਈ ਨੀ।
ਤਾਂ ਹੀ ਨਹੀਂ ਲੈ ਕੇ ਆਉਂਦੀ ਕਿ ਨਹੀਂ ਤਾਂ ਸਾਡੀਆਂ ਜਾਂਦੀਆਂ ਕਿ ਨਹੀਂ ਆਪਣੇ ਆਪ, ਪੁੱਛਦੀਆਂ ਵੀ ਨਹੀਂ ਆ, ਪੁੱਛੇ ਤੋਂ ਬਗੈਰ ਹੀ ਚਲੀਆਂ ਜਾਂਦੀਆਂ।
ਚਲੋ ਚੰਗਾ ਭੈਣ ਜੀ, ਫਿਰ ਮੈਂ ਚੱਲਦੀ ਆਂਗੀ।
ਚੱਲ ਚੰਗਾ ਫਿਰ, ਤੇ ਲੈ ਕੇ ਆਵੀਂ ਫਿਰ ਨੌਵਾਂ ਨੂੰ ਆਪਣੀਆਂ।
ਕੋਈ ਗੱਲ ਨਹੀਂ, ਕੋਈ ਨੀ, ਲਿਆਵਾਂ।
ਆਹੋ, ਚਲੋ ਇਹ ਫਿਰ ਤੁਰ ਜਾਣਗੀਆਂ, ਕਦੋਂ ਦੀਆਂ ਆਈਆਂ, ਬੜਾ ਟਾਈਮ ਹੋ ਗਿਆ ਉਹਨੂੰ।
ਹਾਏ ਹਾਏ, ਮੈਂ ਤਾਂ ਆਖਿਆ ਕੋਈ ਖਬਰ ਲੈ ਕੇ ਆਉਣੀ ਆ, ਇੱਥੇ ਤੇ ਕਿਤੇ ਇਹਨਾਂ ਦੇ ਇੱਕ ਚ ਨਹੁੰ ਨਹੀਂ ਖੁੱਭਦਾ। ਮੈਨੂੰ ਕਹਿੰਦੀ ਨੌਵਾਂ ਲੈ ਕੇ ਨਹੀਂ ਆਈ ਆਪਣੀਆਂ। ਨੌਵਾਂ ਤਾਂ ਮੈਂ ਕਦੀ ਵੀ ਨਹੀਂ ਲਿਆਂਦੀ, ਤੇ ਨੌਵਾਂ ਲਿਆ ਕੇ ਆਪਣੀਆਂ ਵਿਗਾੜਨੀਆਂ ਵਾ। ਮੈਂ ਤਾਂ ਨੌਵਾਂ ਰੱਖੀਆਂ ਆਪਣੀਆਂ ਚੰਡ ਕੇ, ਮੈਂ ਤਾਂ ਕਦੀ ਵੀ ਨਹੀਂ ਲਿਆਂਦੀ। ਜਿੱਦਾਂ ਦਾ ਇਹਨਾਂ ਦਾ ਮਾਹੌਲ ਚਾਲ ਵਾ, ਇਹ ਤੇ ਹਰ ਵਕਤ ਜਦੋਂ ਵੇਖੋ ਉਦੋਂ ਲੜਦੀਆਂ ਰਹਿੰਦੀਆਂ ਵਾ। ਮੈਂ ਤੇ ਵੇਖਿਆ ਅੱਗੇ ਲੜਦੀਆਂ ਹੀ ਰਹਿੰਦੀਆਂ ਸੀ ਇਹਨਾਂ ਦੀਆਂ ਨੌਵਾਂ, ਸੁਲਾਹ ਪਤਾ ਨਹੀਂ ਕਿੱਦਾਂ ਹੋ ਗਈ ਆ। ਮੈਨੂੰ ਲੱਗਦਾ ਦਾਲ 'ਚ ਕੁਝ ਕਾਲਾ ਵਾ।
ਸ਼ੁਕਰ ਹੈ ਮੰਮੀ, ਕਿਤੇ ਇਹ ਵੀ ਬਲਾ ਗਈ ਇੱਥੋਂ। ਹੈਂ, ਅਸੀਂ ਤਾਂ ਔਂਤਰਾ ਜੇ ਸਕੂਟਰੀ ਤੋਂ ਉਤਰਨ ਡੀਆਂ ਸੀ ਤੇ ਮਗਰੇ ਹੀ ਸਾਨੂੰ ਵੇਖ ਕੇ ਤੇ ਮਗਰੇ ਹੀ ਆ ਗਈ ਆ ਕਿਤੇ। ਤੇ ਇੱਕ ਇਹਨਾਂ ਨੇ ਅੰਦਰ ਜਿਹੜਾ ਤਮਾਸ਼ਾ ਲਾਇਆ, ਇਹਨਾਂ ਦੀ ਵੀ ਅੱਜ ਮੈਂ ਖੈਰ ਲੈਣੀ ਆ ਨਾ।
ਇਹ ਆਇਆਂ ਗਈਆਂ ਬਹੁਤਾ ਤਮਾਸ਼ਾ ਲਾਉਂਦੀਆਂ ਆ।
ਹਾਂ।
ਤੇ ਨਾਲ ਚੰਗਾ ਖਾਂਦੀਆਂ, ਚੰਗਾ ਪਾਉਂਦੀਆਂ, ਤੇ ਫੇਰ ਵੀ ਇਹ ਲੋਕਾਂ ਹਾਂ।
ਸੂਟ ਹੁਣ ਮੈਂ ਲਿਆਤੇ ਆ। ਮੈਂ ਕਿਹਾ ਚੱਲ ਦੂਜੇ ਕੀ ਲੈ ਕੇ ਦੇਣੇ ਇਹਨਾਂ ਨੂੰ, ਅਜੇ ਕੋਈ ਗਰਮੀਆਂ ਵਾਲੇ ਐਵੇਂ ਲੈ ਲੈ ਕੇ ਰੱਖੀ ਜਾਣੇ ਇਹਨਾਂ ਨੇ।
ਆਹੋ ਕਿ।
ਤੇ ਹੁਣ ਮੈਂ ਸਿਆਲ ਵਾਲੇ ਲੈ ਤੇ ਦੋ।
ਹਾਂ, ਤੇ ਕਿੰਨੇ ਕਿੰਨੇ ਦੇ ਆਏ ਸੂਟ?
15-1500 ਦੇ ਆਏ ਈ।
ਹਾਂ।
ਇਹ ਤੇ ਪਾਉਂਦੀ ਸੀ ਹੱਥ 4000 ਵਾਲੇ ਨੂੰ।
ਤੇ ਤੂੰ ਜਰਾ ਸਸਤੇ ਲੈ ਦੇਣੇ ਸੀ, ਏਡੇ ਮਹਿੰਗੇ ਕਿਉਂ ਲੈ ਕੇ ਦਿੱਤੇ?
ਨਹੀਂ, ਹੁਣ ਮੈਂ ਕਿਹਾ ਚੱਲ 15-1500 ਵਾਲੇ ਲੈ ਤੇ ਦੋਵਾਂ ਨੂੰ।
ਇਹ ਵੀ ਬੜੇ ਮਹਿੰਗੇ ਆ।
ਤੇ ਇਹ ਵੀ ਮਹਿੰਗੇ। ਹੁਣ ਨਿਆਣਿਆਂ ਦੇ ਨਹੀਂ ਲੈਣੇ, ਜਿੱਦਣ ਮੈਂ ਬੱਚਿਆਂ ਨੂੰ ਛੁੱਟੀ ਹੋਊਗੀ ਨਾ ਸਕੂਲੋਂ, ਤੇ ਉਹਨਾਂ ਨੂੰ ਲੈ ਕੇ ਜਾਊਂਗੀ ਤੇ ਉਹਨਾਂ ਦੇ ਨਾਪ ਦੇ ਲੈ ਕੇ ਆਊਂਗੀ ਉੱਥੋਂ।
ਆਹੋ, ਤੇ ਫਿਰ ਨਿਆਣੇ ਨਾਪ ਦੇ ਹੀ ਆਉਣਗੇ ਸੂਟ।
ਤੇ ਜੇ ਇਹਨਾਂ ਨੂੰ ਹੁਣ ਇਹਨਾਂ ਨੂੰ 4-4000 ਵਾਲੇ ਲੈ ਤੇ ਇਹਨਾਂ ਦੇ ਘਰੇ ਰੋਲ ਦੇਣੇ ਆ।
ਉਹ ਤਾਂ ਪਤਾ ਨੀ
ਕੋਈ ਵਿਆਹ ਸ਼ਾਦੀ ਜੇ ਵੱਖਰੇ ਇਹਨਾਂ ਨੂੰ ਲੈ ਕੇ ਦਿੰਨੀ ਆ, ਹੈਂ। ਤੇ ਇਹਨੇ ਕੀ ਕੀਤਾ ਵੀ ਜਦੋਂ ਪਾ ਲਿਆ ਨਾ 4000 ਵਾਲੇ ਨੂੰ ਹੱਥ, ਤੇ ਮੈਂ ਤੇ ਵੇਂਹਦੀ ਰਹਿ ਗਈ। ਤੇ ਮੈਂ ਕਿਹਾ ਜੇ ਇਹਨੂੰ ਲੈ ਕੇ ਦਿੱਤਾ, ਫਿਰ ਉਹਨੂੰ ਵੀ ਓਨਾ ਹੀ ਲੈ ਕੇ ਦੇਣਾ, ਹੈਂ। ਤੇ ਮੈਂ ਤੇ ਮਾੜਾ ਜਿਹਾ ਉਹਨੂੰ ਇਸ਼ਾਰਾ ਕੀਤਾ ਭਾਈ ਨੂੰ ਵੀ ਥੋੜਾ ਘੱਟ ਵਾਲੇ ਕੱਢ।
ਆਹ, ਚੱਲ ਚੰਗਾ ਕੀਤਾ ਆ ਵੀ ਕਿਤੇ।
ਤੇ ਉਹ ਤੇ ਇਹ ਤੇ ਲੈ ਲੈ ਕੇ ਵੇਖਣ ਡਈ ਸੀ ਉੱਥੇ ਚੁੰਨੀਆਂ।
ਅੱਛਾ।
ਬੜੇ ਸਵਾਰ ਸਵਾਰ ਕੇ ਲੈਂਦੀ ਸੀ ਵੀ ਆਹ ਵੇਖ ਲਓ ਦੀਦੀ, ਆਹ ਵੇਖ ਲਓ। ਤੇ ਨਾਲੇ ਮੰਮੀ ਮੇਰੀ ਗੱਲ ਸੁਣ, ਹੁਣ ਸਾਰਾ ਖਰਚਾ ਤੇ ਮੈਂ ਚੁੱਕਿਆ ਇਹਨਾਂ ਦਾ, ਹੈਂ, ਹੁਣ ਜੇ ਮੈਂ ਸੂਟ ਵੀ ਕਹਾਂ ਵੀ ਇਹਨਾਂ ਦੇ ਕਹੇ ਵਾਲੇ ਲਿਆਵਾਂ।